ਸ਼੍ਰੀ ਅਕਾਲ ਜੀ। ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Singh Majithia ਕੀ ਹੁਣ ਸ਼੍ਰੋਮਣੀ Akali Dal ਤੋਂ ਬਾਹਰ ਹੋ ਗਏ ਨੇ? ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਯਾਨੀ ਕਿ Bikram Singh Majithia ਦੀ ਕੱਲ ਰਿਹਾਈ ਤੇ ਬਾਦਲ ਪਰਿਵਾਰ ਵਿੱਚੋਂ ਕੋਈ ਵੀ ਦਿਖਾਈ ਨਹੀਂ ਦਿੱਤਾ। ਹਾਲਾਂਕਿ ਬਾਦਲ ਪਰਿਵਾਰ ਜਿਹੜਾ ਹੈ ਕੱਲ ਰਾਤ ਦੇਰ ਰਾਤ ਤੱਕ ਜਿਹੜਾ ਹੈ ਉਹਨਾਂ ਦੇ ਘਰ ਪਹੁੰਚਿਆ ਤੇ ਉਸ ਤੋਂ ਬਾਅਦ ਮੁਲਾਕਾਤ ਕੀਤੀ ਗਈ, ਲੇਕਿਨ ਸਭ ਤੋਂ ਵੱਡੇ ਸਵਾਲ ਖੜੇ ਹੋ ਗਏ ਕੱਲ ਰਿਹਾਈ ਤੋਂ ਬਾਅਦ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਵੀ ਦਿਖਾਈ ਨਹੀਂ ਦਿੱਤਾ। ਕੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਡਰ ਗਏ ਨੇ ਕਿ 2027 ਦੇ ਵਿੱਚ ਲੋਕ ਉਹਨਾਂ ਦਾ ਸਾਥ ਨਾ ਛੱਡ ਦੇਣ, ਕਿਉਂਕਿ Bikram Singh Majithia ਤੇ ਕਾਫੀ ਵੱਡੇ ਇਲਜ਼ਾਮ ਜਿਹੜੇ ਨੇ ਲੱਗੇ ਹੋਏ ਸੀ। ਹਾਲਾਂਕਿ ਉਹ ਦੋਸ਼ ਤੈਅ ਨਹੀਂ ਹੋਏ, ਚਾਹੇ Bikram Singh Majithia ਨੂੰ ਕੱਲ ਜੇਲ੍ਹ ਤੋਂ ਬਾਹਰ ਜ਼ਮਾਨਤ ਮਿਲ ਚੁੱਕੀ ਹੈ, ਜਿੱਥੇ ਉਹਨਾਂ ਦਾ Bikram Singh Majithia ਦਾ ਪਰਿਵਾਰ ਕਹਿ ਰਿਹਾ ਹੈ ਕਿ ਜਿਹੜੇ Bikram Singh Majithia ਉੱਤੇ ਦੋਸ਼ ਲਗਾਏ ਸੀ ਉਹ ਗਲਤ ਸੀਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੂੰਹ ਤੇ ਕਰਾਰੀ ਇਹ ਚਪੇੜ ਹੈ, ਯਾਨੀ ਕਿ ਕਰਾਰਾ ਜਵਾਬ ਹੈ, ਇਹ Bikram Singh Majithia ਦਾ ਪਰਿਵਾਰ ਕਹਿੰਦਾ ਹੋਇਆ ਨਜ਼ਰ ਆਇਆ। ਲੇਕਿਨ ਦੂਸਰੇ ਪਾਸੇ ਬਾਦਲ ਪਰਿਵਾਰ ਕਿਉਂ ਨਹੀਂ ਪਹੁੰਚਿਆ, ਵੱਡੇ ਸਵਾਲ ਖੜੇ ਹੋ ਗਏ। ਜਿੱਥੇ ਬਾਦਲ ਪਰਿਵਾਰ ਚੋਂ ਕੋਈ ਵੀ ਦਿਖਾਈ ਨਹੀਂ ਦਿੱਤਾ। ਹਾਲਾਂਕਿ Bikram Singh Majithia ਬੀਬਾ ਹਰਸਿਮਰਤ ਕੌਰ ਬਾਦਲ ਦੇ ਭਰਾ ਵੀ ਨੇ ਤੇ ਦੂਸਰੇ ਪਾਸੇ ਸੀਨੀਅਰ ਆਗੂ ਵੀ ਨੇ, ਯਾਨੀ ਕਿ ਦੋਵੇਂ ਧਿਰਾਂ ਨੂੰ ਮਿਲਾਇਆ ਗਿਆ ਤੇ ਇਹਦੇ ਉੱਤੇ ਕਾਫੀ ਵੱਡੇ ਸ਼ਿਕੰਜ ਕੱਸੇ ਗਏ ਆਮ ਆਦਮੀ ਪਾਰਟੀ ਵੱਲੋਂ। ਆੜੇ ਹੱਥੀਂ ਲਿਆ ਬਲਦੇਵ ਸਿੰਘ ਪੰਨੂ ਨੇ, ਉਹਨਾਂ ਨੇ ਕਿਹਾ ਕਿ ਉਵੇਂ ਤਾਂ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਜਿਹੜੇ ਨੇ Bikram Singh Majithia ਪੱਟਾਂ ਤੇ ਥਾਪੀਆਂ ਮਾਰਦੇ ਸੀ, ਮੁੱਛਾਂ ਨੂੰ ਤਾਅ ਦਿੰਦੇ ਸੀ, ਲੇਕਿਨ ਅੱਜ ਮੁੱਛਾਂ ਨੂੰ ਤਾਅ ਦਿੰਦੇ ਪੱਟਾਂ ਤੇ ਹੱਥ ਮਾਰਦੇ ਤਾਂ ਚਾਹੇ ਨਜ਼ਰ ਆ ਰਹੇ ਨੇ, ਲੇਕਿਨ ਉਹਨਾਂ ਨਾਲ ਬਾਦਲ ਪਰਿਵਾਰ ਨਜ਼ਰ ਨਹੀਂ ਆ ਰਿਹਾ। ਕਿ ਬਾਦਲ ਪਰਿਵਾਰ ਨੇ ਛੱਡ ਦਿੱਤਾ ਹੈ Bikram Singh Majithia ਦਾ ਸਾਥ? ਕਾਫੀ ਜਿਹੜੀਆਂ ਗੱਲਾਂ ਨੂੰ ਉਲਝਾ ਫਿਰਾ ਕੇ ਦੱਸਦੇ ਹੋਏ ਆਮ ਆਦਮੀ ਪਾਰਟੀ ਦੇ ਕਾਫੀ ਸੀਨੀਅਰ ਆਗੂ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਕਾਫੀ ਜਿਹੜੇ ਨੇ ਘੇਰੇ ਵਿੱਚ ਲਿਆ ਗਿਆ ਕੱਲ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ Bikram Singh Majithia ਨੂੰ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੱਲ ਇੱਕ ਖਬਰ ਨਸ਼ਰ ਹੁੰਦੀ ਹੈ ਜਿੱਥੇ Akali Dal ਲੀਡਰਸ਼ਿਪ ਦੇ ਬਾਦਲ ਪਰਿਵਾਰ ਤੇ ਮਜੀਠੀਆ ਦਾ ਛੱਡਿਆ ਸਾਥ, ਇਹ ਬਲਦੇਵ ਸਿੰਘ ਪੰਨੂ ਕਹਿ ਰਹੇ ਨੇ। ਬਲਤੇਜ ਸਿੰਘ ਪੰਨੂ ਨੇ ਕਾਫੀ ਆੜੇ ਹੱਥ ਲਿਆ ਹੈ। ਹਰਸਿਮਰਤ ਵੀ ਜੇਲ੍ਹ ਦੇ ਬਾਹਰ ਮਜੀਠੀਆ ਨੂੰ ਲੈਣ ਨਹੀਂ ਪਹੁੰਚੀ, Akali Dal 'ਚ ਇਕੱਲਾ ਪੈ ਗਿਆ ਮਜੀਠੀਆ, ਇਹ ਪੰਨੂ ਸਾਹਿਬ ਕਹਿ ਰਹੇ ਨੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੱਡੀਆਂ ਫੜਾਂ ਮਾਰਨ ਵਾਲੇ ਮਜੀਠੀਆ ਨੂੰ ਲੈਣ ਇੱਕ ਵੀ ਸਾਬਕਾ ਮੰਤਰੀ ਜਾਂ ਵਿਧਾਇਕ ਨਹੀਂ ਪਹੁੰਚਿਆ।
ਤੁਹਾਨੂੰ ਦੱਸ ਦਈਏ, ਆਮ ਆਦਮੀ ਪਾਰਟੀ ਦੇ ਮੀਡੀਆ ਇੰਚਾਰਜ ਬਲਤੇਜ ਪੰਨੂ ਨੇ Akali Dal Bikram Singh Majithia ਦੀ ਜ਼ਮਾਨਤ ਤੇ ਕਿਹਾ ਕਿ ਮਜੀਠੀਆ ਨੂੰ Akali Dal ਬਾਦਲ ਦੀ ਲੀਡਰਸ਼ਿਪ ਅਤੇ ਬਾਦਲ ਪਰਿਵਾਰ 'ਚ ਪੂਰੀ ਤਰ੍ਹਾਂ ਇਕੱਲਾ ਛੱਡ ਦਿੱਤਾ ਹੈ। ਪੰਨੂ ਨੇ ਇਹ ਵੀ ਕਿਹਾ, ਮਾਣਯੋਗ ਸੁਪਰੀਮ ਕੋਰਟ ਵੱਲੋਂ ਮਿਲੀ ਜ਼ਮਾਨਤ ਤੇ ਨਾਭਾ ਜੇਲ੍ਹ ਦੇ ਬਾਹਰ ਆਏ Bikram Singh Majithia ਭਾਵੇਂ ਬਾਹਰ ਆ ਕੇ ਵੱਡੀਆਂ ਵੱਡੀਆਂ ਫੜਾਂ ਮਾਰਦੇ ਨੇ, ਪਰ ਅਸਲੀਅਤ ਇਹ ਕਿ ਮਜੀਠੀਆ ਨੂੰ Akali Dal ਬਾਦਲ ਦੀ ਲੀਡਰਸ਼ਿਪ ਦਾ ਸਾਥ ਵੀ ਨਹੀਂ ਮਿਲਿਆ। ਪੰਨੂ ਨੇ ਦੱਸਿਆ ਕਿ ਲੀਡਰਸ਼ਿਪ ਤੋਂ ਬਿਨਾਂ ਮਜੀਠੀਆ ਦੇ ਨੇੜਲੇ ਰਿਸ਼ਤੇਦਾਰ ਸੁਖਬੀਰ ਸਿੰਘ ਬਾਦਲ ਅਤੇ ਹਰਸਿਮਰਤ ਕੌਰ ਬਾਦਲ ਵੀ ਜੇਲ੍ਹ ਬਾਹਰ ਉਹਨਾਂ ਨੂੰ ਲੈਣ ਨਹੀਂ ਪਹੁੰਚੇ। ਇਹ ਦਰਸਾਉਂਦਾ ਹੈ ਕਿ ਮਜੀਠੀਆ ਆਪਣੇ ਹੀ ਪਰਿਵਾਰ ਅਤੇ ਪਾਰਟੀ ਵਿੱਚ ਇਕੱਲੇ ਪੈ ਗਏ ਨੇ। ਬਲਦੇਵ ਪੰਨੂ ਨੇ ਅੱਗੇ ਇਹ ਵੀ ਕਿਹਾ, Bikram Singh Majithia ਜੇਲ੍ਹ ਤੋਂ ਬਾਹਰ ਆਉਣ ਮੌਕੇ ਹਾਲਾਤ ਇਹ ਵੀ ਸਨ ਕਿ ਸ਼੍ਰੋਮਣੀ Akali Dal ਦਾ ਬਾਦਲ ਇੱਕ ਵੀ ਸਾਬਕਾ ਮੰਤਰੀ ਜਾਂ ਸਾਬਕਾ ਵਿਧਾਇਕ ਜੇਲ੍ਹ ਦੇ ਬਾਹਰ ਨਹੀਂ ਪਹੁੰਚਿਆ। ਯਾਨੀ ਕਿ ਬਲਤੇਜ ਪੰਨੂ ਕਾਫੀ ਘੇਰਦੇ ਹੋਏ ਨਜ਼ਰ ਆਏ। ਬਲਤੇਜ ਪੰਨੂ ਨੇ ਕਿਹਾ ਕਿ Bikram Singh Majithia ਚਾਹੇ ਰਿਹਾਈ ਤਾਂ ਮਿਲ ਗਈ ਹੈ, ਚਾਹੇ ਮੁੱਛਾਂ ਨੂੰ ਤਾਅ ਤਾਂ ਦੇ ਰਹੇ ਨੇ, ਚਾਹੇ ਪੱਟਾਂ ਤੇ ਥਾਪੀਆਂ ਤਾਂ ਮਾਰ ਰਹੇ ਨੇ, ਲੇਕਿਨ Bikram Singh Majithia ਨੂੰ Akali Dal ਦੀ ਕੋਈ ਵੀ ਲੀਡਰਸ਼ਿਪ ਲੈਣ ਨਹੀਂ ਪਹੁੰਚੀ ਹੈ। ਯਾਨੀ ਕਿ ਇੱਕ ਹਿਸਾਬ ਦਾ ਉਹਨਾਂ ਨੇ Bikram Singh Majithia ਨੂੰ ਘੇਰਿਆ ਹੈ ਤੇ ਦੂਸਰੇ ਪਾਸੇ ਸ਼੍ਰੋਮਣੀ Akali Dal ਦੀ ਸਮੁੱਚੀ ਲੀਡਰਸ਼ਿਪ ਨੂੰ। ਹਾਲਾਂਕਿ ਇਹਦੇ ਉੱਤੇ ਪਰਦਾ ਪਾਉਣ ਵਾਸਤੇ ਦੇਰ ਰਾਤ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ ਵੀ। ਉਸ ਤੋਂ ਬਾਅਦ ਕਿਹਾ ਜਾ ਰਿਹਾ 2027 ਦੀਆਂ ਵਿਧਾਨ ਸਭਾ ਦੀਆਂ ਗੱਲਾਂ ਵੀ ਕੀਤੀਆਂ ਗਈਆਂ, ਰਣਨੀਤੀਆਂ ਵੀ ਬਣਾਈਆਂ ਗਈਆਂ, ਲੇਕਿਨ ਬਲਤੇਜ ਸਿੰਘ ਪੰਨੂ ਦੀ ਇਸ ਗੱਲ ਨੇ ਹਰ ਪਾਸੇ ਇੱਕ ਵਾਰ ਤਹਿਲਕਾ ਮਚਾ ਦਿੱਤਾ ਹੈ, ਕਿਉਂਕਿ Akali Dal ਦੇ ਵਿੱਚੋਂ ਕੋਈ ਵੀ ਸੀਨੀਅਰ ਆਗੂ ਉੱਥੇ ਮੌਜੂਦ ਨਹੀਂ ਸੀ। ਜਾਂ ਤਾਂ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਾਪਸੀ ਨਹੀਂ ਕਰਵਾਉਣਾ ਚਾਹੁੰਦੇ, ਜਾਂ ਫਿਰ ਦੂਸਰੀ ਗੱਲ ਇਹ ਉੱਠਦੀ ਨਜ਼ਰ ਆ ਰਹੀ ਹੈ ਕਿ ਬੀਜੇਪੀ ਦੇ ਕਾਫੀ ਲੋਕ ਕੱਲ੍ਹ ਸਲਾਹੁੰਦੇ ਹੋਏ, ਜਿਵੇਂ ਸ਼ੀਨੇ ਨੇ ਇੱਕ ਪੋਸਟ ਪਾਈ, ਉਹਦੇ ਉੱਤੇ ਵੀ ਜਿਹੜਾ ਹੈ ਕਾਫੀ ਵਿਚਾਰ ਕੀਤਾ ਜਾ ਸਕਦਾ ਹੈ। ਯਾਨੀ ਕਿ ਕਿਤੇ ਨਾ ਕਿਤੇ ਸ਼੍ਰੋਮਣੀ Akali Dal ਨੂੰ ਪਿੱਛੇ ਛੱਡ ਕੇ ਜਿਹੜੇ ਨੇ Bikram Singh Majithia ਉਹ ਅੱਗੇ ਨਿਕਲਦੇ ਨਜ਼ਰ ਆ ਰਹੇ ਨੇ। ਕਾਫੀ ਜ਼ਿਆਦਾ ਅਫਵਾਹਾਂ ਇਸ ਗੱਲ ਦੀਆਂ ਵੀ ਉੱਡਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਜਿਹੜੇ ਨੇ ਸਿਆਸਤ ਦੇ ਵਿੱਚ ਹਰ ਕੁਝ ਮਨਜ਼ੂਰ ਹੁੰਦਾ ਹੈ। ਸਿਆਸਤ ਦੇ ਵਿੱਚ ਅੱਜ ਕੋਈ ਹੋਰ ਰਾਜਨੀਤੀ 'ਚ ਹੈ ਜਾਂ ਉਹ ਦੂਸਰੇ ਵਾਰ ਹੋਰ ਪਾਰਟੀ 'ਚ ਚਲਾ ਜਾਂਦਾ ਹੈ, ਤੀਸਰੀ ਵਾਰ ਹੋਰ ਪਾਰਟੀ 'ਚ ਚਲਾ ਜਾਂਦਾ, ਯਾਨੀ ਕਿ ਇਹ ਚੇਂਜਸ ਆਉਂਦੀਆਂ ਰਹਿੰਦੀਆਂ ਨੇ। ਲੇਕਿਨ ਸ਼੍ਰੋਮਣੀ Akali Dal ਦਾ ਕੱਲ੍ਹ ਸੀਨੀਅਰ ਆਗੂ ਕੋਈ ਮੌਜੂਦਾ ਨਾ ਹੋਣ ਕਰਕੇ ਆਮ ਆਦਮੀ ਪਾਰਟੀ ਨੇ ਕਾਫੀ ਘੇਰਿਆ ਹੈ Bikram Singh Majithia ਨੂੰ।